ਸਤਿ ਸ੍ਰੀ ਅਕਾਲ। Sahitak sath channel ਤੇ ਆਪ ਜੀ ਦਾ ਸਵਾਗਤ। ਮੈਂ ਹਾਂ ਹਰਮੀਤ ਕੌਰ। ਅੱਜ ਦੀ ਕਲਾਸ ਵਿੱਚ ਅਸੀਂ ਭਾਈ ਗੁਰਦਾਸ ਜੀ ਦੁਆਰਾ ਰਚਿਤ ਵਾਰ ਦੀ ਇੱਕ ਪੌੜੀ "ਕਾਵਾਂ ਰੌਲੀ ਮੂਰਖ ਸੰਗੈ" ਦੀ ਪ੍ਰਸੰਗ ਸਹਿਤ ਵਿਆਖਿਆ ਕਰਨ ਜਾ ਰਹੇ ਹਾਂ। ਭਾਈ ਗੁਰਦਾਸ ਜੀ ਨੇ ਇਸ ਪੌੜੀ ਦੇ ਵਿੱਚ ਮੂਰਖ ਮਨੁੱਖ ਦੀ ਮਿਸਾਲ ਪੇਸ਼ ਕਰਦਿਆਂ ਹੋਇਆਂ ਫਰਮਾਇਆ ਹੈ ਕਿ ਮੂਰਖ ਲੋਕ ਜਿਹੜੇ ਹੁੰਦੇ ਹਨ, ਉਹਨਾਂ ਦੇ ਸਿਰ ਤੇ ਸਿੰਗ ਨਹੀਂ ਹੁੰਦੇ। ਆਮ ਕਹਾਵਤ ਵੀ ਹੈ ਕਿ ਮੂਰਖਾਂ ਦੇ ਸਿਰ ਸਿੰਗ ਨਹੀਂ ਹੁੰਦੇ। ਸਗੋਂ ਉਹਨਾਂ ਦਾ ਜੋ ਕਾਰ ਵਿਹਾਰ ਹੈ, ਉਹਨਾਂ ਦਾ ਆਚਰਣ ਹੈ, ਉਹਨਾਂ ਦਾ ਕਿਰਦਾਰ ਹੈ, ਉਹਨਾਂ ਦੀਆਂ ਹਰਕਤਾਂ ਹਨ, ਉਹਨਾਂ ਦਾ ਸਮਾਜ ਦੇ ਵਿੱਚ ਵਿਚਰਨ ਦਾ ਢੰਗ ਹੀ ਉਹਨਾਂ ਦੀਆਂ ਮੂਰਖਤਾਈਆਂ ਨੂੰ ਬਿਆਨ ਕਰਦਾ ਹੈ। ਇਸ ਘਟਨਾ ਨੂੰ ਭਾਈ ਗੁਰਦਾਸ ਜੀ ਨੇ ਇੱਕ ਮਿਸਾਲ ਵਜੋਂ, ਪ੍ਰਮਾਣ ਵਜੋਂ ਪੇਸ਼ ਕਰਕੇ ਸਮਝਾਇਆ ਹੈ ਕਿ ਠੰਡੇ ਖੂਹੋਂ ਨਹਾਇ ਕੈ ਪੱਗ ਵਿਸਾਰ ਆਇਆ ਸਿਰ ਨੰਗੈ, ਕਿ ਇੱਕ ਬਜ਼ੁਰਗ ਜੋ ਸੀ ਉਹ ਖੂਹ ਦੇ ਠੰਡੇ ਪਾਣੀ ਦੇ ਨਾਲ ਨਹਾ ਕੇ ਜਦੋਂ ਘਰ ਆਉਣ ਲੱਗਦਾ ਹੈ ਤਾਂ ਘਰ ਆਉਣ ਲੱਗਿਆ ਉਹ ਪੱਗ ਵਿਸਾਰ, ਆਪਣੀ ਪੱਗ ਜੋ ਹੈ ਉੱਥੇ ਹੀ ਭੁੱਲ ਜਾਂਦਾ ਹੈ, ਪੱਗ ਸਿਰ 'ਤੇ ਬੰਨ੍ਹਣੀ ਭੁੱਲ ਜਾਂਦਾ ਹੈ, ਉੱਥੇ ਹੀ ਪਈ ਰਹਿ ਜਾਂਦੀ ਹੈ ਔਰ ਨੰਗੇ ਸਿਰ ਘਰ ਦੇ ਵਿੱਚ ਪ੍ਰਵੇਸ਼ ਕਰ ਜਾਂਦਾ ਹੈ। ਘਰ ਵਿੱਚ ਰੰਨਾਂ ਕਮਲੀਆਂ ਧੁੱਸੀ ਲੀਤੀ ਦੇਖ ਕੁਟੰਗੈ। ਭਾਈ ਗੁਰਦਾਸ ਜੀ ਕਹਿ ਰਹੇ ਨੇ ਕਿ ਜਦੋਂ ਉਹ ਬਜ਼ੁਰਗ ਨੰਗੇ ਸਿਰ ਘਰ ਆਉਂਦਾ ਹੈ ਤਾਂ ਕਿਉਂਕਿ ਉਸ ਵੇਲੇ ਦੀ ਰੀਤ ਦੇ ਅਨੁਸਾਰ ਮਰਦ ਦਾ ਨੰਗਾ ਸਿਰ ਹੋਣਾ ਜੋ ਹੈ ਕਿਸੇ ਅਣਹੋਣੀ ਦਾ ਪ੍ਰਤੀਕ ਮੰਨਿਆ ਜਾਂਦਾ ਸੀ, ਅਤੇ ਜਦੋਂ ਘਰ ਦੀਆਂ ਔਰਤਾਂ ਨੇ ਦੇਖਿਆ ਕਿ ਘਰ ਦਾ ਜੋ ਮੁਖੀਆ, ਜੋ ਬਜ਼ੁਰਗ ਹੈ, ਉਹ ਨੰਗੇ ਸਿਰ ਘਰ ਦੇ ਵਿੱਚ ਆਇਆ ਹੈ, ਤਾਂ ਉਹਨਾਂ ਨੇ, ਕਮਲੀਆਂ ਨੇ ਬਿਨਾਂ ਸੋਚੇ ਸਮਝੇ ਹੀ ਧੁੱਸੀ ਦਿੱਤੀ, ਭਾਵ ਮੱਥੇ 'ਤੇ ਹੱਥ ਮਾਰਿਆ। ਧੁੱਸੀ ਲੀਤੀ ਭਾਵ ਮੱਥੇ 'ਤੇ ਹੱਥ ਮਾਰਿਆ। ਇੱਕ ਤਰ੍ਹਾਂ ਦੇ ਨਾਲ ਬੜੀਆਂ ਦੁਖੀ ਹੋ ਕੇ ਉਹ ਮੱਥੇ 'ਤੇ ਹੱਥ ਮਾਰ ਕੇ ਰੋਣਾ ਸ਼ੁਰੂ ਕਰ ਦਿੰਦੀਆਂ ਹਨ, ਉੱਚੀ ਉੱਚੀ ਸ਼ੋਰ ਮਚਾਉਣਾ ਸ਼ੁਰੂ ਕਰ ਦਿੰਦੀਆਂ ਹਨ, ਪਿੱਟਣਾ ਸ਼ੁਰੂ ਕਰ ਦਿੰਦੀਆਂ ਹਨ, ਦੇਖ ਕੁਟੰਗੈ, ਕਿਉਂਕਿ ਉਹਨਾਂ ਦਾ ਜੋ ਘਰ ਦਾ ਬਜ਼ੁਰਗ ਜੋ ਸੀ ਉਹ ਚੰਗੇ ਢੰਗ ਦੇ ਨਾਲ ਘਰ ਦੇ ਵਿੱਚ ਨਹੀਂ ਸੀ ਆਇਆ ਚੰਗੀ ਤਰ੍ਹਾਂ, ਭਾਵ ਉਹਨੇ ਸਿਰ 'ਤੇ ਪੱਗ ਨਹੀਂ ਸੀ ਬੰਨ੍ਹੀ ਹੋਈ ਔਰ ਇਹ ਕਿਸੇ ਬਦਸ਼ਗਨੀ ਦਾ, ਕਿਸੇ ਅਸ਼ੁਭ ਸ਼ਗਨ ਦਾ ਪ੍ਰਤੀਕ ਸੀ। ਸੋ ਰੰਨਾਂ ਦੇਖ ਪਿਟੰਦੀਆਂ ਢਾਹਾਂ ਮਾਰੈ ਹੋਏ ਨਿਸੰਗੈ। ਜਦੋਂ ਘਰ ਦੀਆਂ ਔਰਤਾਂ ਨੂੰ ਪਿੱਟਦਿਆਂ ਹੋਇਆਂ, ਰੋਂਦਿਆਂ ਹੋਇਆਂ ਦੇਖਿਆ ਤਾਂ ਘਰ ਦੇ ਮਰਦ ਵੀ ਜਿਹੜੇ ਸਨ, ਹੋਰ ਘਰ ਦੇ ਜੋ ਬਾਲ ਬੱਚੇ ਮਰਦ ਜੋ ਸਨ, ਉਹ ਵੀ ਢਾਹਾਂ ਮਾਰ ਮਾਰ ਕੇ ਉੱਚੀ ਉੱਚੀ ਰੋਣਾ ਸ਼ੁਰੂ ਕਰ ਦਿੰਦੇ ਹਨ। ਨਿਸੰਗੇ, ਕਿਉਂਕਿ ਜਦੋਂ ਘਰ ਦੀਆਂ ਔਰਤਾਂ ਰੋ ਰਹੀਆਂ ਨੇ ਅਚਾਨਕ, ਤਾਂ ਮਰਦਾਂ ਨੇ ਵੀ ਇਹ ਸੋਚਿਆ ਕਿ ਘਰ ਦੇ ਵਿੱਚ ਕੋਈ ਅਣਹੋਣੀ ਵਾਪਰ ਗਈ ਹੈ, ਇਸ ਲਈ ਉਹ ਨਿਸੰਗ ਹੋ ਕੇ ਜੋ ਹੈ ਉੱਚੀ ਉੱਚੀ ਧਾਹਾਂ ਮਾਰਨੀਆਂ ਸ਼ੁਰੂ ਕਰ ਦਿੰਦੇ ਨੇ। ਲੋਕ ਸਿਆਪੇ ਆਇਆ ਰੰਨਾ ਪੁਰਸ਼ ਜੁੜੇ ਲੈ ਪੰਗੈ। ਅਤੇ ਜਦੋਂ ਘਰ ਦੇ ਵਿੱਚ ਕੁਰਲਾਹਟ ਮੱਚ ਜਾਂਦੀ ਹੈ ਤਾਂ ਆਂਢ ਗੁਆਂਢ ਦੇ ਜਿਹੜੇ ਲੋਕ ਨੇ ਉਹ ਵੀ ਸਿਆਪਾ ਕਰਨ ਦੇ ਲਈ, ਭਾਵ ਉੱਥੇ ਆ ਕੇ ਉਹਨਾਂ ਦੇ ਦੁੱਖ ਦੇ ਵਿੱਚ, ਗਮ ਦੇ ਵਿੱਚ ਸ਼ਾਮਿਲ ਹੋਣ ਦੇ ਲਈ ਆ ਜਾਂਦੇ ਨੇ ਔਰ ਉੱਚੀ ਉੱਚੀ ਰੋਣਾ, ਗੱਲਾਂ ਕਰਨੀਆਂ ਸ਼ੁਰੂ ਕਰ ਦਿੰਦੇ ਨੇ। ਲੋਕ ਸਿਆਪੇ ਆਇਆ ਭਾਵ ਆਂਢ ਗੁਆਂਢ ਵਾਲੇ ਸਮਾਜ ਦੇ ਲੋਕ ਵੀ ਉਹਨਾਂ ਦੇ ਦੁੱਖ ਦਰਦ ਦੇ ਵਿੱਚ ਸ਼ਾਮਿਲ ਹੋਣ ਦੇ ਲਈ ਆ ਕੇ ਰੰਨਾ ਪੁਰਸ਼ ਭਾਵ ਔਰਤਾਂ ਅਤੇ ਮਰਦ ਉੱਥੇ ਪੁੱਜ ਜਾਂਦੇ ਨੇ। ਜੁੜੇ ਲੈ ਪੰਗੇ ਅਤੇ ਆ ਕੇ ਕਤਾਰਬੱਧ ਹੋ ਕੇ ਪੰਕਤੀਆਂ ਦੇ ਵਿੱਚ ਬਹਿਣਾ ਸ਼ੁਰੂ ਕਰ ਦਿੰਦੇ ਨੇ। ਨਾਇਨ ਪੁੱਛਦੀ ਪਿੱਟਦਿਆਂ ਕਿਸ ਕੇ ਨੇ ਦੇ ਨਾਉ ਅਲਾਹੁਣੀ ਅੰਗੈ। ਤਾਂ ਉਸ ਵੇਲੇ ਜੋ ਨਾਇਣ ਹੁੰਦੀ ਸੀ, ਨੈਣਾਂ ਹੁੰਦੀਆਂ ਸਨ ਪਿੰਡ ਦੀਆਂ, ਉਹ ਸਿਆਪੇ ਲਈ ਜਦੋਂ ਆਈਆਂ ਤਾਂ ਨੈਣ ਜੋ ਹੈ ਰੋਂਦਿਆਂ ਹੋਇਆਂ ਪੁੱਛਦੀ ਹੈ ਘਰ ਦੀਆਂ ਔਰਤਾਂ ਨੂੰ ਕਿ ਕਿਸ ਦੇ ਨਾਂ 'ਤੇ, ਕਿ ਕੌਣ ਜੋ ਹੈ ਇਸ ਦੁਨੀਆ ਤੋਂ ਰੁਖਸਤ ਕਰ ਗਿਆ ਹੈ, ਕਿਸ ਮਰਦ ਜਾਂ ਔਰਤ ਦੇ ਨਾਲ ਕੋਈ ਅਣਹੋਣੀ ਘਟਨਾ ਵਾਪਰੀ ਹੈ, ਕਿਸ ਦਾ ਨਾਂ ਲੈ ਕੇ ਜੋ ਹੈ ਮੈਂ, ਅਲਾਹੁਣੀ ਤੋਂ ਭਾਵ ਹੈ ਵੈਣ, ਉਸ ਦੇ ਦੁਨੀਆ ਤੋਂ ਰੁਖਸਤ ਕਰ ਜਾਣ ਦੇ ਦੁੱਖ ਦੇ ਵਿੱਚ ਉਹਦਾ ਨਾਂ ਲੈ ਕੇ ਮੈਂ ਵੈਣ ਪਾਵਾਂ। ਵਿਹੜੇ ਦੇ ਵਿੱਚ ਆ ਕੇ ਜਦੋਂ ਵੈਣ, ਅੰਗੈ ਤੋਂ ਭਾਵ ਹੈ ਆਂਗਣ ਦੇ ਵਿੱਚ ਆ ਕੇ ਜਦੋਂ ਨਾਇਣ ਪਿੱਟਣਾ ਸ਼ੁਰੂ ਕਰਦੀ ਹੈ ਅਤੇ ਘਰ ਦੀਆਂ ਔਰਤਾਂ ਨੂੰ ਪੁੱਛਦੀ ਹੈ ਕਿ ਉਹ ਕਿਸ ਦੇ ਨਾਂ 'ਤੇ ਵੈਣ ਪਾਵੇ। ਸਹੁਰੇ ਪੁੱਛੋ ਜਾਇ ਕੇ ਕੌਣ ਮੁਆ ਨੂੰਹ ਉੱਤਰ ਮੰਗੈ। ਅਤੇ ਉਸ ਘਰ ਦੀ ਜੋ ਔਰਤ ਹੈ, ਨੂੰਹ ਹੈ, ਉਹ ਉੱਤਰ ਦਿੰਦੀ ਹੈ ਕਿ ਸਾਡੇ ਸਹੁਰੇ ਨੂੰ ਜਾ ਕੇ ਪੁੱਛੋ, ਕਿਉਂਕਿ ਉਹੀ ਘਰ ਦੇ ਵਿੱਚ ਨੰਗੇ ਸਿਰ ਆਇਆ ਸੀ, ਉਸ ਨੂੰ ਹੀ ਪਤਾ ਹੈ ਕਿ ਕੀ ਅਣਹੋਣੀ ਵਾਪਰੀ ਹੈ, ਕੀ ਹੋਇਆ ਹੈ, ਕਿਸ ਦੇ ਨਾਲ ਕੁਝ ਜੋ ਹੈ ਅਜਿਹਾ ਵਾਪਰ ਗਿਆ ਹੈ ਜਾਂ ਕੌਣ ਸ਼ਖਸ ਜੋ ਹੈ ਉਹ ਇਸ ਜਹਾਨ ਤੋਂ ਚਲਾ ਗਿਆ ਹੈ, ਦੇਹਾਂਤ ਹੋ ਗਿਆ ਹੈ ਜਿਸ ਦਾ। ਅਤੇ ਜਦੋਂ ਨਾਇਣ ਜੋ ਹੈ ਸਹੁਰੇ ਨੂੰ ਜਾ ਕੇ ਪੁੱਛਦੀ ਹੈ ਤਾਂ ਉਸਨੂੰ ਇੱਕਦਮ ਹੈਰਾਨੀ ਹੁੰਦੀ ਹੈ ਕਿ ਉਹ ਆਪਣੇ ਸਿਰ ਨੂੰ ਹੱਥ ਮਾਰ ਲਾ ਕੇ ਜਦੋਂ ਵੇਖਦਾ ਹੈ ਤਾਂ ਸੱਚਮੁੱਚ ਉਸਦੇ ਸਿਰ 'ਤੇ ਪੱਗ ਨਹੀਂ ਸੀ, ਤਾਂ ਉਹ ਬੜਾ ਹੈਰਾਨ ਹੋ ਜਾਂਦਾ ਹੈ। ਅਤੇ ਕਾਵਾਂ ਰੌਲੀ ਮੂਰਖ ਸੰਗੈ। ਭਾਈ ਗੁਰਦਾਸ ਜੀ ਇਸ ਮਿਸਾਲ ਤੋਂ, ਦ੍ਰਿਸ਼ਟਾਂਤ ਤੋਂ ਇਹ ਸਮਝਾਉਣਾ ਚਾਹੁੰਦੇ ਹਨ ਕਿ ਜੋ ਮਨੁੱਖ ਬਿਨਾਂ ਸੋਚੇ ਸਮਝੇ ਹਰ ਫੈਸਲਾ ਕਰਦਾ ਹੈ, ਉਹ ਇੱਕ ਕਾਵਾਂ ਰੌਲੀ ਦੇ ਸਮਾਨ ਹੈ। ਜਿਸ ਤਰ੍ਹਾਂ ਕਾਂ ਜੋ ਹੈ, ਇੱਕ ਕਾਂ ਜੇ ਬੋਲਣ ਲੱਗੇ, ਉਸਦੀ ਕਾਂ ਕਾਂ ਨੂੰ ਸੁਣ ਕੇ ਚਾਰ ਚੁਫੇਰੇ ਦੇ ਜਿੰਨੇ ਵੀ ਕਾਂ ਹੁੰਦੇ ਨੇ, ਉਹ ਉੱਥੇ ਆ ਕੇ ਇਕੱਠੇ ਹੋ ਜਾਂਦੇ ਨੇ ਅਤੇ ਕਾਂ ਕਾਂ ਕਰਨੀ ਸ਼ੁਰੂ ਕਰ ਦਿੰਦੇ ਨੇ। ਠੀਕ ਮੂਰਖ ਲੋਕ ਵੀ ਜੋ ਹੈ ਇਸੇ ਤਰ੍ਹਾਂ ਇੱਕ ਨੂੰ ਸ਼ੋਰ ਮਚਾਉਂਦਾ ਸੁਣ ਕੇ ਸਾਰੇ ਜੋ ਹੈ ਬਿਨਾਂ ਸੰਗ ਸੰਕੋਚ ਦੇ ਸ਼ੋਰ ਮਚਾਉਣਾ, ਰੌਲਾ ਪਾਉਣਾ ਸ਼ੁਰੂ ਕਰ ਦਿੰਦੇ ਨੇ। ਕਾਵਾਂ ਰੌਲੀ ਵਾਲੀ ਸਥਿਤੀ ਹੋ ਜਾਂਦੀ ਹੈ ਅਤੇ ਵਾਸਤਵਿਕਤਾ ਦਾ ਕਿਸੇ ਨੂੰ ਵੀ ਗਿਆਨ ਨਹੀਂ ਹੁੰਦਾ। ਗਿਆਨ ਕਿਉਂ ਨਹੀਂ ਹੁੰਦਾ? ਕਿਉਂਕਿ ਉਹਨਾਂ ਨੇ ਆਪਣੀ ਬੁੱਧੀ ਦੀ, ਸੋਚ ਦੀ, ਦਿਮਾਗ ਦੀ ਵਰਤੋਂ ਹੀ ਨਹੀਂ ਕੀਤੀ। ਇਸ ਲਈ ਉਹਨਾਂ ਦੀ ਇਸ ਹਰਕਤ ਤੋਂ ਜੋ ਹੈ ਅੰਤ ਉਹਨਾਂ ਨੂੰ ਸ਼ਰਮਾਉਣਾ ਵੀ ਪੈਂਦਾ ਹੈ। ਕਾਵਾਂ ਰੌਲੀ ਮੂਰਖ ਸੰਗੇ। ਮੂਰਖ ਜਿਹੜੇ ਨੇ ਕਾਵਾਂ ਵਾਂਗ ਕਾਵਾਂ ਰੌਲੀ ਤਾਂ ਪਾ ਲੈਂਦੇ ਹਨ ਅਤੇ ਸਮਾਜ ਦੇ ਵਿੱਚ ਹਾਸੋ ਹੀਣੀ ਹੀਣਾ ਪਾਤਰ ਬਣ ਕੇ ਰਹਿ ਜਾਂਦੇ ਹਨ ਅਤੇ ਬਾਅਦ ਦੇ ਵਿੱਚ ਉਹਨਾਂ ਨੂੰ ਭਾਵੇਂ ਆਪਣੀ ਇਸ ਹਰਕਤ ਦਾ ਕਿੰਨਾ ਵੀ ਸੰਗ ਸੰਕੋਚ ਜਾਂ ਸ਼ਰਮ ਹੋਵੇ, ਪਰ ਹੁਣ ਕੁਝ ਹੋ ਨਹੀਂ ਸਕਦਾ, ਕਿਉਂਕਿ ਜੋ ਹਰਕਤ ਉਹ ਕਰ ਚੁੱਕੇ ਹੁੰਦੇ ਹਨ, ਉਸ ਹਰਕਤ ਨੂੰ, ਉਸ ਘਟਨਾ ਨੂੰ ਟਾਲਿਆ ਨਹੀਂ ਜਾ ਸਕਦਾ। ਕਿਉਂਕਿ ਭਾਈ ਗੁਰਦਾਸ ਜੀ ਨੇ ਇਸ ਪੌੜੀ ਦੇ ਵਿੱਚ ਇਹ ਸਮਝਾਉਣ ਦਾ ਯਤਨ ਕੀਤਾ ਹੈ ਕਿ ਹੇ ਮਨੁੱਖ, ਤੇਰੇ ਕੋਲ ਬੁੱਧੀ ਹੈ, ਇਸ ਬੁੱਧੀ ਦੀ ਸਦ ਵਰਤੋਂ ਕਰ। ਇਸ ਬੁੱਧੀ ਦੇ ਉਪਯੋਗ ਦੁਆਰਾ ਘਟਨਾ ਦੇ ਕਾਰਨਾਂ ਦੀ ਛਾਣਬੀਣ ਕਰਨ ਦੀ ਕੋਸ਼ਿਸ਼ ਕਰ ਅਤੇ ਫਿਰ ਕਿਸੇ ਨਤੀਜੇ 'ਤੇ ਪਹੁੰਚ। ਬਿਨਾਂ ਛਾਣਬੀਣ ਕੀਤਿਆਂ, ਬਿਨਾਂ ਕਿਸੇ ਨਤੀਜੇ 'ਤੇ ਪਹੁੰਚਿਆਂ ਜੇਕਰ ਅਸੀਂ ਕੋਈ ਫੈਸਲਾ ਲੈਂਦੇ ਹਾਂ ਤਾਂ ਉਹ ਫੈਸਲਾ ਜਿਹੜਾ ਹੈ ਮਨੁੱਖ ਨੂੰ ਕਾਵਾਂ ਦੀ ਜਾਂ ਮੂਰਖਾਂ ਦੀ ਸ਼੍ਰੇਣੀ ਦੇ ਵਿੱਚ ਖੜ੍ਹਾ ਕਰ ਦਿੰਦਾ ਹੈ। ਧੰਨਵਾਦ।